ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਅੱਜ ਦੀ ਵਿਜ਼ਿਟ ਪਿੰਡ ਅਲਗੋਂ ਕੋਠੀ ਅੱਡਾ ਤੇ ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਗੁਰਸਾਹਿਬ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਵਧੇਰੇ ਜਾਣਕਾਰੀ ਬਾਈ ਸਾਹਿਬ ਤੋਂ ਲੈ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ, ਐਂਡ ਤੱਕ ਜ਼ਰੂਰ ਬਣੇ ਰਹੋ, ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ।
ਮੀਂਹ ਪਵਾਈ ਜਾਂਦੇ ਜੀ?
ਮੀਂਹ ਰੋਜ਼ ਹੀ ਆ ਜਾਂਦਾ।
ਹਨਾ? ਤੇ ਕਰੀਏ ਫਿਰ ਗੱਲਬਾਤ ਆਪਾਂ, ਮੀਂਹ ਕਣੀਆਂ ਪੈਂਦੀਆਂ ਤੇ ਫਿਰ ਅੰਦਰ ਵੀ ਬੰਨੀ।
ਹਾਂਜੀ। ਹਾਂਜੀ, ਦੱਸੋ।
ਨਾਮ ਐਡਰੈਸ ਦੱਸੀਏ ਪਹਿਲਾਂ। ਨਾਮ।
ਨਾਂ ਗੁਰਸਾਹਿਬ ਸਿੰਘ, ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਹਾਂ, ਇੱਕੋ ਗਾਂ ਹੀ ਅੱਜ?
ਇੱਕੋ ਹੀ ਅੱਜ।
ਕਦੋਂ ਸੂਈ ਆ?
ਇਹ ਰਾਤੀ ਸੂਈ ਆ, ਕੱਲ ਸ਼ਾਮੀ 4-5 ਵਜੇ।
ਜੇ ਜਰ ਪਾਤੀ ਰਾਤ?
ਜੇ ਸਭ ਕੁਛ ਓਕੇ।
ਓਕੇ। ਬੌਲਾ ਕਿੰਨਾ ਗਿਆ?
ਚਵਾਈ ਇੱਕ ਬੋਲਾ ਹੋਊ 8-9 ਲੀਟਰ ਜੇ।
8-9 ਕਿਲੋ।
ਹਾਂਜੀ, ਵੱਛਾ ਮਗਰ।
ਵੱਛਾ ਮੇਲ ਕਾਫ ਹਨਾ? ਭਾਲ ਹੈਗੀ ਨਾ ਇੱਕ ਸਾਈਡ ਨੂੰ ਹਨਾ, ਉਰਲੀ ਸਾਈਡ ਥੋੜੀ ਜਿਹੀ ਹੈਗੀ ਆ।
ਭਾਲ ਹੈਗੀ ਆ ਇੱਧਰ। ਹਾਂ, ਬਾਕੀ ਠੰਡੀ ਬੜੀ ਆ, ਵੇਖੋ।
ਹਾਂ, ਬਾਕੀ ਚੋਣ ਠੰਡੀ ਆ। ਵਾਹ ਜੀ ਵਾਹ, ਚੋਣ ਓਕੇ ਹਨਾ। ਤੇ ਕਿੰਨਵਾਂ ਸੂਆ ਆ ਗਈ ਆ?
ਇਹ ਦੂਜਾ ਸੂਆ।
ਠੀਕ ਆ ਜੀ।
ਹਾਂਜੀ, ਲਿੱਸੀ ਸਾਂਭੀ ਨਹੀਂ ਗਈ।
ਆਓ ਫਿਰ ਸੂ ਕੇ ਵੀ ਇੱਕ ਫਰਕ ਪੈ ਹੀ ਜਾਂਦਾ ਏ।
ਹਾਂ, ਚਾਰੂ ਚੂਰੂ ਬੜੀ ਆ।
ਠੀਕ ਆ, ਖੁੱਲ ਕੇ ਗਾਲੇ ਪੈ ਗਈ ਕਰਮ ਵਾਲੀ ਹਨਾ।
ਗਾਲੇ ਪੈ ਗਈ।
ਨਹੀਂ ਉਹ ਤੇ ਓਕੇ ਆ, ਬਾਕੀ ਸੋਇਆ ਡੰਗਰ ਦਾ ਫਰਕ ਪੈ ਹੀ ਜਾਂਦਾ।
ਓਕੇ ਓਕੇ ਗਾਂ ਓਕੇ। ਪੱਠੇ ਨਹੀਂ ਪਾਏ ਕਿਸੇ ਨੇ।
ਅੱਜ ਨੂੰ ਭਲ ਇੱਕ ਸਾਈਡ ਨੂੰ ਹੈਗੀ, ਥਣ ਚਾਰੇ ਓਕੇ ਆ। ਬੌਲਾ 7-8 ਕਿਲੋ ਜਿਹੜਾ ਇਸ ਟਾਈਮ ਹੋਊਗਾ, ਜੇ ਤਾਜ਼ੀ ਸੂਈ ਜੇ ਪੁੜੇ ਵੀ ਨਹੀਂ ਚੁੱਕੇ ਕਰਮ ਵਾਲੀ ਨੇ। ਠੀਕ ਹੈ ਜੀ, ਭਾਲ ਹੈਗੀ ਆ, ਉਹ ਜੇ ਥਣ ਲੇਵਾ ਪੱਧਰ ਆ ਉਹ। ਠੀਕ ਹੈ ਜੀ, ਦੇਖ ਸਕਦੇ ਜੀ। ਤੇ ਭਾਲਣਾ ਥੋੜਾ ਜਿਹਾ ਜਾਪਦਾ ਕਿ ਜਿਵੇਂ ਇੱਕ ਬੰਨਾ ਸਾਈਡ ਦੀ। ਲੈ ਆਓ, ਮੋੜ ਲਿਓ।
ਬੱਚੇ ਦਾ ਘਰ ਦੀ ਕੋਠੀ ਆ।
ਲਓ ਜੀ, ਕੱਦ ਕਾਠ ਸੋਹਣਾ ਜਿੰਨੀ ਕੁ ਹੈਗੀ ਆ। ਫਿਰ ਬਾਈ ਸਾਹਿਬ ਸਿੰਘ ਦਾ ਮੁੱਲ ਕੀ ਕਰ ਦਈਏ?
ਮੁੱਲ ਤਾਂ ਭਾਵੇਂ ਵੀ ਇਹਦਾ 45 ਕਰ ਲਈਏ, ਆਪਾਂ ਮੁੱਲ ਇਹਦਾ 42 ਕਰਦੇ ਆ।
ਅੱਛਾ, ਹਾਂ ਨਾ,
1000 ਰੁਪਇਆ ਛੋਟ ਕਰਦਾ, 41,000 ਦੀ ਗਾਂ ਦੇ ਦਾਂ।
ਹੋਰ ਕਰ ਦੇ, ਹੋਰ ਕਰ ਦੇ।
ਹਜ਼ਾਰ ਹੋਰ ਕਰ ਦਿੰਨੇ ਆ, ਪੂਰੇ 40 ਦੀ।
ਕਿੰਨੇ ਦੀ? 40 ਦੀ।
ਗਾਂ ਚੰਗੀ, ਠੰਡੀ ਠੁੰਡੀ ਬੜੀ ਆ।
ਅੱਛਾ ਜੀ, ਨਹੀਂ ਗਾਂ ਠੰਡੀ ਆ।
ਇਹ ਨੀ ਲੱਤ ਛੱਡ ਵਾਲੀ ਨੀ ਗੀ।
ਠੀਕ ਆ, ਵਾਹ ਜੀ ਵਾਹ।
ਦੇਖੋ, ਧਾਰਾਂ ਮਾਰ ਦਿੰਨੇ ਆ।
ਚੋਣ ਤੇ ਪੋਲੀ ਆ ਨਾ।
ਪੋਲੀ ਪੋਲੀ
ਵਾਹ ਜੀ ਵਾਹ, ਚਵਾਈ ਬੜੀ ਸੋਹਣੀ ਲੱਗੀ ਆ, ਪੋਲੀ ਹਨਾ ਸਾਰੇ ਥਣਾਂ ਚ।
ਪੋਲੀ ਰੂੰ ਵਰਗੀ।
ਹਾਂ ਓਕੇ ਆ ਜੀ।
ਓਕੇ।
ਇਹ ਕਰੀਏ ਜ਼ਿਆਦਾ ਨਹੀਂ ਤੁਹਾਨੂੰ ਖਪਾਉਂਦੇ ਭੈਣ ਭਰਾ, ਤੇ ਇੱਕੋ ਮਾਰਚ ਰੱਖੀਏ ਫਿਕਸ ਰੇਟ ਹੀ 38,000 ਦੀ ਦੇ ਦਈਏ, ਇੱਕੋ ਰੇਟ ਫਿਕਸ ਹੀ, ਉਹ ਚੋਂ ਘਟਾਇਓ ਨਾ ਸੱਜਣੋ।
ਉਹ 40 ਦੀ ਦੇ ਦਈਏ, 45 ਦੀ ਦੇ ਦਈਏ।
ਹੈਂ, 38 ਦੀ ਜਾਣ ਦਿਓ, ਘਟਾਇਓ ਨਾ, ਤੇ 38,000 ਦੀ ਦੇ ਦਿਓ, ਫਿਕਸ ਰੇਟ ਇੱਕੋ ਕਰ ਦਿਓ।
200 ਛੋੜ ਹੀ ਹੋਣੀ, ਮੁੜ ਕੇ ਭੈਣ ਭਰਾ ਆ ਜਾਂਦੇ ਨੇ, ਇੰਨੇ ਦੇ ਦੇ, ਇੰਨੇ ਦੇ ਦੇ।
ਠੀਕ ਹੈ ਜੀ। ਤੇ ਲਓ ਸੱਜਣੋ, 38 ਦੀ ਲਾਸਟ ਦੇ ਦੇਣਗੇ, ਤਾਜ਼ੀ ਸੂਈ ਆ, ਦੁੱਧ ਪਾ ਜੂਗੀ ਚੰਗਾ, ਵੈੜ ਸੋਹਣੀ ਆ।
200 ਛੋੜ।
ਤੇ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ।